ਸੁਖਬੀਰ ਬਾਦਲ ਨੂੰ ਵੱਡਾ ਝਟਕਾ ਲੱਗਿਆ। ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਹੋਈ ਹੈ। ਅਕਾਲੀ ਦਲ 'ਚ ਅਸਤੀਫਿਆਂ ਦੀ ਝੜੀ ਲੱਗ ਗਈ ਹੈ। ਕੀ ਪੂਰਾ ਮਾਜਰਾ ਹੈ, ਕਿਹੜੇ ਆਗੂਆਂ ਨੇ ਅਸਤੀਫਾ ਦਿੱਤਾ ਹੈ, ਸੁਖਬੀਰ ਸਿੰਘ ਬਾਦਲ ਨੂੰ ਇਸ ਨਾਲ ਕੀ ਵੱਡਾ ਝਟਕਾ ਲੱਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਤੁਸੀਂ ਹਾਲੇ ਤੱਕ ਨਹੀਂ ਦੱਬਿਆ, ਯਾਨੀ ਕਿ ਬੈਲ ਆਈਕਨ, ਉਸ ਨੂੰ ਵੀ ਦੱਬ ਲੈਣਾ ਤਾਂ ਜੋ ਨਵੀਆਂ ਵੀਡੀਓਆਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਵੈਸੇ ਤਾਂ ਸਾਉਣ ਦੇ ਮਹੀਨੇ ਨੇ ਹਾਲੇ ਚੜ੍ਹਨਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਚੁੱਕੀ ਹੈ। ਅਸਤੀਫੇ ਠਾਹ ਠਾਹ ਡਿੱਗੇ ਨੇ, ਇੰਜ ਡਿੱਗੇ ਨੇ ਜਿਵੇਂ ਮੂਲੇਧਾਰ ਮੀਂਹ ਵਰਦਾ ਹੋਵੇ। ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਿਆ ਹੈ, ਖਾਸ ਕਰ ਉਦੋਂ ਜਦੋਂ ਉਹਨਾਂ ਨੇ ਕੱਲ੍ਹ ਇੱਕ ਪੋਸਟ ਪਾ ਕੇ ਕਿਹਾ ਕਿ ਮੈਂ ਤਾਂ ਹੁਣ ਦਿਨ ਰਾਤ ਜਿਹੜਾ ਉਹ ਵਰਕਰਾਂ 'ਚ ਰਹੂੰਗਾ। ਉਸ ਵੇਲੇ ਵੱਡਾ ਝਟਕਾ ਲੱਗਿਆ ਹੈ, ਵੱਡੀ ਬਗਾਵਤ ਉੱਠੀ ਹੈ। ਕਿੱਥੋਂ ਉੱਠੀ ਹੈ, ਕਿਵੇਂ ਉੱਠੀ ਹੈ, ਇਹਦੇ ਬਾਰੇ ਤੁਹਾਡੇ ਨਾਲ ਸਾਰੀ ਗੱਲ ਕਰਦੇ ਹਾਂ। ਦਰਅਸਲ ਸੁਖਬੀਰ ਸਿੰਘ ਬਾਦਲ ਕੱਲ੍ਹ ਹੀ ਸੱਜਰੀ ਪੋਸਟ ਪਾ ਕੇ ਹਟੇ ਹੈ ਕਿ ਉਹ ਹੁਣ ਜਿਹੜਾ ਲਗਾਤਾਰ ਲੋਕਾਂ 'ਚ ਵਿਚਰਨਗੇ। ਲਗਾਤਾਰ ਉਹਨਾਂ ਨੇ ਕਿਹਾ ਕਿ ਉਹ ਘਰ ਨਹੀਂ ਵੜਨਗੇ ਤੇ ਉਹਨਾਂ ਨੇ ਵਰਕਰਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਵੀ ਨਾ ਘਰ ਵੜੋ। ਪਰ ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਤੋਂ ਅੱਕੇ ਵਰਕਰਾਂ ਨੇ ਤੇ ਆਗੂਆਂ ਨੇ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਨੇ। ਜ਼ਿਲ੍ਹਾ ਜਲੰਧਰ ਸ਼ਹਿਰੀ ਜਿਹੜਾ ਜਥਾ ਹੈ ਅਕਾਲੀ ਦਲ ਦਾ, ਉਹਦੇ ਵਿੱਚ ਅਸਤੀਫੇ ਜਿਹੜੇ ਆ ਉਹ 90% ਆਗੂਆਂ ਨੇ ਅਸਤੀਫੇ ਦੇ ਦਿੱਤੇ ਆ। ਵੱਡੇ ਸੱਟ ਹੈ ਸੁਖਬੀਰ ਸਿੰਘ ਦੇ ਉਸ ਫੈਸਲੇ ਨੂੰ ਜਿਸ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਜਿਹੜਾ ਢਾਂਚਾ, ਜਥੇਬੰਦਕ ਢਾਂਚਾ, ਆਰਗੇਨਾਈਜੇਸ਼ਨ ਸਟਰਕਚਰ ਜਿਹੜਾ ਬਣਾਇਆ, ਉਸ ਤੋਂ ਨਾਰਾਜ਼ ਨੇ ਤੇ ਇਹ ਨਾਰਾਜ਼ਗੀ ਜਿਹੜੀ ਆ ਹੁਣ ਇਸ ਕਦਰ ਵੱਧ ਗਈ ਹੈ ਕਿ ਆਗੂ ਹੁਣ ਬਗਾਵਤੀ ਝੰਡਾ ਚੁੱਕ ਰਹੇ ਨੇ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਲੰਧਰ ਸ਼ਹਿਰੀ ਇਕਾਈ ਵਿੱਚ ਡੂੰਘਾ ਅੰਦਰੂਨੀ ਸੰਕਟ ਖੜ੍ਹਾ ਹੋ ਗਿਆ। ਜ਼ਿਲ੍ਹਾ ਪੱਧਰ ਤੇ ਪ੍ਰਧਾਨ ਦੀ ਨਿਯੁਕਤੀ ਵਿੱਚ ਸੀਨੀਅਰ ਆਗੂਆਂ ਤੇ ਸਮਰਪਿਤ ਵਰਕਰਾਂ ਦੀ ਅਣਦੇਖੀ ਦੇ ਵਿਰੋਧ ਵਿੱਚ ਸ਼ਨੀਚਰਵਾਰ ਨੂੰ ਲਗਭਗ 90% ਜ਼ਿਲ੍ਹਾ, ਸਰਕਲ ਤੇ ਵਿੰਗ ਪੱਧਰ ਦੇ ਆਗੂਆਂ ਨੇ ਸਮੂਹਿਕ ਅਸਤੀਫੇ ਦੇ ਦਿੱਤੇ। ਡੈਲੀਗੇਟ ਪੱਧਰ ਤੇ ਹੋਏ ਇਸ ਵਿਰੋਧ ਵਿੱਚ ਜ਼ਿਲ੍ਹਾ ਅਕਾਲੀ ਦਲ ਦੇ ਸੀਨੀਅਰ ਅਹੁਦੇਦਾਰ, ਬੀਸੀ ਵਿੰਗ ਅਤੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ, ਇਸਤਰੀ ਅਕਾਲੀ ਆਗੂ, ਸਰਕਲ ਪ੍ਰਧਾਨ ਅਤੇ ਹੋਰ ਜ਼ਿੰਮੇਵਾਰ ਅਹੁਦੇਦਾਰ ਸ਼ਾਮਲ ਨੇ। ਆਗੂਆਂ ਨੇ ਇਲਜ਼ਾਮ ਲਾਇਆ ਕਿ ਪਾਰਟੀ ਵਿੱਚ ਸਵਾਰਥੀ, ਮੌਕਾਪਰਸਤ ਅਤੇ ਦਲ ਬਦਲੂ ਆਗੂਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਜਦਕਿ ਸਾਲਾਂ ਤੋਂ ਵਫਾਦਾਰੀ ਅਤੇ ਮਿਹਨਤ ਨਾਲ ਜੁੜੇ ਵਰਕਰਾਂ ਨੂੰ ਅਣਦੇਖੀ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਅਣਦੇਖਾ ਕੀਤਾ ਜਾ ਰਿਹਾ। ਆਗੂਆਂ ਨੇ ਸਪਸ਼ਟ ਕੀਤਾ ਕਿ ਪਾਰਟੀ ਦੇ ਫੈਸਲੇ, ਪਾਰਟੀ ਦੇ ਸਿਧਾਂਤ ਅਤੇ ਜਥੇਬੰਦੀ ਦੀ ਮਜ਼ਬੂਤੀ ਵਿਰੁੱਧ ਜਿਹੜੇ ਫੈਸਲੇ ਸੁਖਬੀਰ ਸਿੰਘ ਬਾਦਲ ਲੈ ਰਹੇ ਨੇ, ਇਹ ਸਾਰੇ ਦੇ ਸਾਰੇ ਫੈਸਲੇ ਪਾਰਟੀ ਦੇ ਸਿਧਾਂਤ ਅਤੇ ਸੰਗਠਨ ਦੀ ਮਜ਼ਬੂਤੀ ਦੇ ਵਿਰੁੱਧ ਨੇ। ਇਸ ਨੂੰ ਕਿਸੇ ਵੀ ਸੂਰਤ ਦੇ ਵਿੱਚ ਸਵੀਕਾਰ ਨਹੀਂ ਕੀਤਾ ਜਾਵੇਗਾ। ਅਸਤੀਫਾ ਦੇਣ ਵਾਲਿਆਂ 'ਚ ਰਣਜੀਤ ਸਿੰਘ ਰਾਣਾ, ਪੀਏਸੀ ਮੈਂਬਰ, ਪਰਮਜੀਤ ਸਿੰਘ ਰੇਰੂ, ਸਾਬਕਾ ਕੌਂਸਲਰ, ਹਰਿੰਦਰ ਸਿੰਘ ਢੀਂਡਸਾ, ਯੂਥ ਅਕਾਲੀ ਆਗੂ, ਸਤਿੰਦਰ ਸਿੰਘ ਪੀਤਾ, ਬੀਸੀ ਵਿੰਗ ਜ਼ਿਲ੍ਹਾ ਪ੍ਰਧਾਨ, ਭਜਨ ਲਾਲ ਚੋਪੜਾ, ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ ਸਮੇਤ ਲਗਭਗ 150 ਤੋਂ ਵੱਧ ਪ੍ਰਮੁੱਖ ਆਗੂਆਂ ਤੇ ਵਰਕਰ ਅਸਤੀਫਾ ਦੇਣ ਵਾਲਿਆਂ 'ਚ ਸ਼ਾਮਲ ਨੇ। ਮਹਿਲਾ ਆਗੂਆਂ ਵਿੱਚ ਬੀਬੀ ਬਲਵਿੰਦਰ ਕੌਰ ਲੂਥਰਾ, ਸਤਨਾਮ ਕੌਰ, ਲਖਵਿੰਦਰ ਕੌਰ, ਰੀਤਾ ਚੋਪੜਾ, ਪੁਸ਼ਪਾ ਦੇਵੀ, ਆਸ਼ਾ ਰਾਣੀ, ਮਨਜੀਤ ਕੌਰ ਅਤੇ ਹੋਰਨਾਂ ਔਰਤਾਂ ਨੇ ਵੀ ਸਮੂਹਿਕ ਅਸਤੀਫੇ ਦੇਣ ਦਾ ਐਲਾਨ ਕੀਤਾ। ਪਾਰਟੀ ਵਿੱਚ ਇਸ ਸਮੂਹਿਕ ਅਸਤੀਫਿਆਂ ਦੇ ਨਾਲ ਜ਼ਿਲ੍ਹਾ ਸੰਗਠਨ ਨੂੰ ਝੰਜੋੜ ਕੇ ਰੱਖ ਦੇਣਾ ਬਣ ਗਿਆ। ਇਹ ਇਕੱਲਾ ਜ਼ਿਲ੍ਹਾ ਜਲੰਧਰ ਦਾ ਮਾਮਲਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਪ੍ਰਕਾਰ ਸੁਖਬੀਰ ਸਿੰਘ ਬਾਦਲ ਨੂੰ ਜ਼ਿਲ੍ਹੇ ਪ੍ਰਧਾਨ ਲਾਉਣ ਦੇ ਅਧਿਕਾਰ ਦੇ ਦਿੱਤੇ ਗਏ, ਫਿਰ ਤੁਸੀਂ ਜ਼ਿਲ੍ਹੇ ਦਾ ਡੈਲੀਗੇਟ ਇਜਲਾਸ ਕਾਹਦੇ ਵਾਸਤੇ ਕੀਤਾ ਸੀ? ਮੈਨੂੰ ਤਾਂ ਇਹ ਸਮਝ ਤੋਂ ਬਾਹਰ ਦੀ ਗੱਲ ਹੈ। ਚਲੋ, ਅਕਾਲੀ ਦਲ ਦਾ ਸੰਵਿਧਾਨ ਹੈ, ਉਹਨਾਂ ਨੇ ਉਹਦੇ ਹਿਸਾਬ ਨਾਲ ਕੁਛ ਨਾ ਕੁਛ ਤਾਂ ਕੀਤਾ ਹੋਊਗਾ। ਅਕਾਲੀ ਦਲ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੀਆਂ ਆਪ ਹੁਰਦਗੀਆਂ ਕੋਈ ਪਹਿਲੀ ਵਾਰ ਵੇਖਣ ਨੂੰ ਨਹੀਂ ਮਿਲੀ, ਇਹ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇਗੀਆਂ। ਜਦੋਂ ਉਹਨਾਂ ਨੇ ਹੋਰਾਂ ਪਾਰਟੀਆਂ 'ਚੋਂ ਲੋਕਾਂ ਨੂੰ ਲਿਆਉਣਾ ਸ਼ੁਰੂ ਕੀਤਾ, ਮੋਟੇ ਠੇਕੇਦਾਰ ਇਲਾਕੇ ਦਿਆਂ ਨੂੰ ਅਕਾਲੀ ਦਲ 'ਚ ਲਿਆ ਕੇ ਟਿਕਟਾਂ ਦੇਤੀਆਂ, ਜਾਂ ਇਸ ਤਰ੍ਹਾਂ ਦੇ ਮਾਫੀਆ ਦੇ ਟਾਈਪ ਦੇ ਲੋਕਾਂ ਨੂੰ ਲਿਆ ਕੇ ਅਕਾਲੀ ਦਲ ਦੇ ਵਰਕਰਾਂ ਦੇ ਸਿਰ ਤੇ ਬਿਠਾਤਾ। ਇਸੇ ਦਾ ਨਤੀਜਾ ਆ 2 ਦਸੰਬਰ ਹੋਣਾ, ਇਸੇ ਦਾ ਨਤੀਜਾ ਅਕਾਲੀ ਦਲ ਦਾ ਹਾਸ਼ੀਏ ਤੇ ਜਾਣਾ ਤੇ ਹੁਣ ਹਾਸ਼ੀਏ ਤੋਂ ਵੀ ਪਰਾਂ ਚਲੇ ਜਾਣਾ ਤੇ ਦੋ ਧੜਿਆਂ ਦੇ ਵਿੱਚ ਪ੍ਰਤੱਖ ਰੂਪ 'ਚ ਵੰਡਿਆ ਜਾਣਾ। ਦੂਜਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸੁਣਾਏ ਗਏ ਹੁਕਮਨਾਮਿਆਂ ਦੇ ਇਨ ਬਿਨ ਚੱਲ ਰਿਹਾ ਫਿਲਹਾਲ ਦੀ ਘੜੀ। ਅੱਗੇ ਜਾ ਕੇ ਉਹ ਕੀ ਕਰਦੇ ਆ, ਉਹ ਸਮਾਂ ਦੱਸ ਸਕਦਾ। ਉਹਨਾਂ ਬਾਰੇ ਵੀ ਕਈ ਖਬਰਾਂ ਆ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਤੋਂ ਨਾਰਾਜ਼ ਜਿਹੜੇ ਵਰਕਰ ਨੇ, ਕੀ ਇਹ ਅੱਗ ਹੋਰਨਾਂ ਹਲਕਿਆਂ, ਹੋਰਨਾਂ ਜ਼ਿਲ੍ਹਿਆਂ 'ਚ ਵੀ ਜਾਏਗੀ? ਇਹ ਤਾਂ ਹਾਲੇ ਜਲੰਧਰ ਦਾ ਮਸਲਾ ਹੈ। ਇਹ ਵੀ ਵੱਡੀ ਗੱਲ ਹੈ ਕਿ ਜਲੰਧਰ ਦੁਆਬੇ ਦਾ ਹੱਬ ਹੈ, ਕੇਂਦਰ ਹੈ, ਉਹਦੇ ਵਿੱਚ ਐਸੀ ਚੀਜ਼ ਹੋਣਾ ਦੁਆਬੇ 'ਚ ਆਲੇ ਦੁਆਲੇ ਅਸਰ ਕੀ ਕਰਦੀ ਹੈ, ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਜਿਹੜੀ ਹੈ ਉਹ ਵੇਖਣ ਵਾਲੀ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਤੋਂ ਨਾਰਾਜ਼ ਜਿਹੜੇ ਵਰਕਰ ਨੇ ਹੁਣ ਕੀ ਕਰਨਗੇ, ਇਹ ਵੀ ਇੱਕ ਵੱਡੀ ਗੱਲ ਹੋ ਸਕਦੀ ਹੈ। ਪਰ ਫਿਲਹਾਲ ਅਕਾਲੀ ਦਲ ਦੇ ਲਈ ਸੰਕਟ ਦੀ ਘੜੀ ਹੈ ਜਿਹੜੀ ਉਹ ਹੋਰ ਡੂੰਘੀ ਹੁੰਦੀ ਜਾਂਦੀ ਹੈ।